ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੁਲਾਈ ਮਹੀਨੇ ਦੀ ਪੈਨਸ਼ਨ ਅਪਡੇਟ ਤੁਹਾਨੂੰ ਦਿਆਂਗੇ ਜੀ। ਅੱਜ ਦੇ ਦਿਨ ਦੇ ਵਿੱਚ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆਈ ਹੈ ਜਾਂ ਨਹੀਂ ਆਈ ਹੈ, ਕੀ ਅਪਡੇਟ ਹੈ, ਕੀ ਖਬਰ ਹੈ, ਇਹ ਤੁਹਾਨੂੰ ਦੱਸਾਂਗੇ। ਸੋ ਅੱਜ ਤਰੀਕ ਹੋ ਗਈ ਹੈ ਜੀ ਉੱਨੀ ਜੁਲਾਈ ਤੇ ਸਵੇਰ ਦੇ ਲਗਭਗ ਅੱਠ ਸਵਾ ਅੱਠ ਦਾ ਟਾਈਮ ਹੋਣ ਜਾ ਰਿਹਾ। ਬੀਤੀ ਰਾਤ ਜਾਂ ਫਿਰ ਬੀਤੇ ਦਿਨ ਤੇ ਅੱਜ ਸਵੇਰ ਤੱਕ ਹੁਣ ਤੱਕ ਦੇ ਜੋ ਅੰਕੜੇ ਆ, ਜੋ ਅਪਡੇਟ ਆ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ। ਸੋ ਹੁਣ ਤੱਕ ਸਾਨੂੰ ਕੋਈ ਐਦਾਂ ਦੀ ਅਪਡੇਟ, ਕੋਈ ਸੂਚਨਾ ਨਹੀਂ ਹੈ ਕਿ ਦੋ ਜ਼ਿਲ੍ਹਿਆਂ ਨੂੰ ਛੱਡ ਕੇ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਈ ਹੋਵੇ। ਜਲੰਧਰ ਜ਼ਿਲ੍ਹੇ ਦੇ ਵਿੱਚ ਵੀ ਬੁਢਾਪਾ ਪੈਨਸ਼ਨ ਦੇ ਜਿਹੜੇ ਲਾਭਧਾਰੀ ਨੇ, ਜਿਹੜੇ ਲਾਭਪਾਤਰੀ ਨੇ, ਇਹਨਾਂ ਨੂੰ ਪੈਨਸ਼ਨਾਂ ਦੇ ਮੈਸੇਜ ਕੁਝ ਸਰੋਤਿਆਂ ਨੂੰ ਜਾਰੀ ਹੋਏ ਨੇ। ਹੈਂਡੀਕੈਪ ਪੈਨਸ਼ਨ ਇੱਥੇ ਜ਼ਿਆਦਾਤਰ ਸਰੋਤਿਆਂ ਨੂੰ, ਜਿਹੜੇ ਜ਼ਿਆਦਾਤਰ ਲਾਭਪਾਤਰੀਆਂ ਨੂੰ ਹਾਲੇ ਨਹੀਂ ਆਈ ਹੈ, ਉੱਥੇ ਪੈਨਸ਼ਨਾਂ ਪੈ ਜਾਣਗੀਆਂ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਵੀ ਮੈਸੇਜ ਲਗਭਗ ਸਾਰਿਆਂ ਨੂੰ ਆ ਚੁੱਕੇ ਨੇ ਅਤੇ ਇੱਥੇ ਜਿਹੜੀਆਂ ਨੇ ਪੈਨਸ਼ਨਾਂ ਜਾਰੀ ਹੋ ਗਈਆਂ ਸੀ। ਇਹਨਾਂ ਦੋ ਜ਼ਿਲ੍ਹਿਆਂ ਤੋਂ ਇਲਾਵਾ ਹੋਰ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਸੂਚਨਾ ਕੋਈ ਨਹੀਂ ਹੈ। ਸਾਨੂੰ ਮੈਸੇਜ ਕਾਫੀ ਜ਼ਿਲ੍ਹਿਆਂ ਤੋਂ ਆਉਂਦੇ ਨੇ ਅਤੇ ਹਾਲੇ ਨਾ ਤਾਂ ਕਿਤੇ ਬੁਢਾਪਾ ਪੈਨਸ਼ਨ ਜਾਰੀ ਹੋਈ ਹੈ, ਨਾ ਵਿਡੋ ਪੈਨਸ਼ਨ, ਯਾਨੀ ਕਿ ਵਿਧਵਾ ਪੈਨਸ਼ਨ ਜਿਹਨਾਂ ਭੈਣਾਂ ਦੀ ਲੱਗੀ ਹੈ, ਉਹਨਾਂ ਦੀ ਪੈਨਸ਼ਨ ਵੀ ਹਾਲੇ ਕਿਤੇ ਜਾਰੀ ਨਹੀਂ ਹੋਈ ਹੈ ਅਤੇ ਨਾ ਹੈਂਡੀਕੈਪ ਪੈਨਸ਼ਨ ਜਾਰੀ ਹੋਈ ਹੈ। ਸੋ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ, ਕਿਉਂਕਿ ਸਾਡੇ ਕਈ ਲਾਭਪਾਤਰੀ ਜਿਹੜੇ ਹੈਗੇ ਆ, ਭਾਵੇਂ ਉਹ ਹੈਂਡੀਕੈਪ ਨੇ, ਦਿਵਿਆਂਗ ਨੇ, ਬਜ਼ੁਰਗ ਨੇ, ਭੈਣਾਂ ਨੇ ਸਾਡੀਆਂ, ਇਹਨਾਂ ਦਾ ਕਈਆਂ ਦਾ ਗੁਜ਼ਾਰਾ ਜਿਹੜਾ ਆ ਪੈਨਸ਼ਨ ਦੇ ਸਿਰ 'ਤੇ ਚੱਲਦਾ ਹੁੰਦਾ। ਇਹਨਾਂ ਨੇ ਆਪਣਾ ਸ਼ਡਿਊਲ ਬਣਾਇਆ ਹੁੰਦਾ ਮਹੀਨੇ ਦਾ, ਰਾਸ਼ਨ ਪਾਣੀ ਸਾਰਾ ਕੁਛ ਇਹਨਾਂ ਦਾ ਪੈਨਸ਼ਨ ਤੋਂ ਆਉਂਦਾ, ਦਵਾਈਆਂ ਦਵਾਈਆਂ ਜੋ ਵੀ ਨੇ ਸਭ ਇਹ ਪੈਨਸ਼ਨ 'ਤੇ ਨਿਰਧਾਰਿਤ ਹੁੰਦੇ ਨੇ। ਇਸ ਲਈ ਪੈਨਸ਼ਨ ਦਾ ਕੰਮ ਜਿਹੜਾ ਆ ਪਹਿਲ ਦੇ ਆਧਾਰ 'ਤੇ ਕੀਤਾ ਜਾਵੇ ਅਤੇ ਪੈਨਸ਼ਨ ਧਾਰਕਾਂ ਨੂੰ ਉਹਨਾਂ ਦੀ ਬਣਦੀ ਰਕਮ, ਉਹਨਾਂ ਦੀ ਪੈਨਸ਼ਨ ਹੈ ਜਿਹੜੀ ਜਲਦ ਤੋਂ ਜਲਦ ਖਾਤਿਆਂ ਦੇ ਵਿੱਚ ਪਹੁੰਚਾਈ ਜਾਵੇ, ਕਿਉਂਕਿ ਕੰਮ ਇਸ ਵਾਰ ਵੀ ਲੇਟ ਆ। ਉੱਨੀ ਜੁਲਾਈ ਦੀ ਤਰੀਕ ਹੋ ਗਈ ਹੈ ਅਤੇ ਆਸਾਰ ਅੱਜ ਵੀ ਨਹੀਂ ਆ ਪੈਨਸ਼ਨ ਜਾਰੀ ਹੋਣ ਦੇ। ਵੀਹ ਤਰੀਕ ਤੋਂ ਪਾਰ ਕੰਮ ਜਾਂਦਾ ਜਾਪ ਰਿਹਾ ਅਤੇ ਮਹੀਨੇ ਦੇ ਅਖੀਰ ਦੇ ਵਿੱਚ ਪੈਨਸ਼ਨ ਜਾਰੀ ਹੋਣ ਨਾਲ ਕਾਫੀ ਮੁਸ਼ਕਲਾਂ ਦਾ ਸਾਹਮਣਾ ਇਹਨਾਂ ਲਾਭਪਾਤਰੀਆਂ ਨੂੰ, ਇਹਨਾਂ ਲਾਭਧਾਰਕਾਂ ਨੂੰ ਕਰਨਾ ਪੈਂਦਾ। ਇਸ ਲਈ ਅਸੀਂ ਪੁਰਜ਼ੋਰ ਮੰਗ ਵੀ ਕਰਦੇ ਹਾਂ ਔਰ ਬੇਨਤੀ ਵੀ ਕਰਦੇ ਹਾਂ ਪੰਜਾਬ ਸਰਕਾਰ ਦੇ ਅੱਗੇ ਕਿ ਜਲਦ ਤੋਂ ਜਲਦ ਪੈਨਸ਼ਨਾਂ ਨੇ ਜਿਹੜੀਆਂ ਜਾਰੀ ਕੀਤੀਆਂ ਜਾਣ, ਤਾਂ ਕਿ ਇਹ ਜਿਹੜੇ ਲਾਭਪਾਤਰੀ ਨੇ ਇਹ ਥੋੜ੍ਹੇ ਸੁਖਾਲੇ ਹੋ ਸਕਣ, ਇਹਨਾਂ ਦਾ ਗੁਜ਼ਰ ਬਸਰ ਹੈ ਜਿਹੜਾ ਉਹ ਥੋੜ੍ਹਾ ਸੁਖਾਵੇਂ ਢੰਗ ਨਾਲ ਹੋ ਸਕੇ। ਸੋ ਫਿਲਹਾਲ ਜੀ ਅਪਡੇਟ ਇਹੀ ਹੈ ਕਿ ਹਾਲੇ ਤੱਕ ਪੈਨਸ਼ਨ ਕਿਤੇ ਜਾਰੀ ਨਹੀਂ ਹੋਈ ਹੈ। ਜੇਕਰ ਬਿੱਲ ਪਾਸ ਹੋ ਜਾਂਦੇ ਨੇ ਕਿਸੇ ਜ਼ਿਲ੍ਹੇ ਦੇ, ਅੱਜ ਪੈਨਸ਼ਨ ਜਾਰੀ ਹੁੰਦੀ ਹੈ, ਅਸੀਂ ਤੁਰੰਤ ਉਸੇ ਵੇਲੇ ਆ ਕੇ ਲਾਈਵ ਤੁਹਾਨੂੰ ਅਪਡੇਟ ਦਿਆਂਗੇ। ਇਸ ਲਈ ਸਾਨੂੰ ਸਾਡੇ ਵੱਲੋਂ ਜੋ ਸਟੀਕ ਖਬਰ ਹੈ, ਸਹੀ ਖਬਰ ਹੈ, ਉਹ ਤੁਹਾਡੇ ਤੱਕ ਪਹੁੰਚਦਾ ਕਰਨਾ ਜ਼ਰੂਰੀ ਹੈ। ਇਸ ਲਈ ਚੈਨਲ ਦੇ ਨਾਲ ਤੁਸੀਂ ਜੁੜੇ ਰਹੋ, ਤੁਹਾਨੂੰ ਜਿਹੜੀ ਹੈ ਲਾਈਵ ਅਪਡੇਟ ਉਸੇ ਵੇਲੇ ਮਿਲੇਗੀ ਜਦੋਂ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋ ਜਾਏਗੀ। ਸੋ ਇਹ ਤਾਂ ਗੱਲ ਹੈ ਜੀ ਪੈਨਸ਼ਨ ਦੀ, ਪੰਦਰਾਂ ਸੌ ਰੁਪਈਆ ਵੈਸੇ ਪੈਨਸ਼ਨ ਆਉਣੀ ਹੈ, ਇਹ ਵੀ ਤੁਹਾਨੂੰ ਇੱਥੇ ਕਲੀਅਰ ਕਰ ਦਈਏ। ਇਸ ਤੋਂ ਇਲਾਵਾ ਇੱਕ ਤੁਹਾਡੇ ਨਾਲ ਸਰਕੂਲਰ ਸਾਂਝਾ ਕਰ ਰਹੇ ਹਾਂ। ਸਾਡੇ ਨਾਲ ਕਈ ਸਰੋਤੇ ਸਾਡੇ ਜੁੜੇ ਨੇ ਜਿਹੜੇ ਜਿਨ੍ਹਾਂ ਦੀ ਕੁਆਲੀਫਿਕੇਸ਼ਨ ਹੋ ਚੁੱਕੀ ਹੈ, ਐਲੀਜੀਬਲ ਨੇ ਅਤੇ ਉਹ ਬੇਰੁਜ਼ਗਾਰ ਨੇ, ਉਹਨਾਂ ਲਈ ਇਹ ਖਬਰ ਜ਼ਰੂਰੀ ਹੈਗੀ ਆ। High Court of Punjab and Haryana at Chandigarh, Punjab Haryana High Court ਵੱਲੋਂ ਇਹ ਪੋਸਟਾਂ ਕੱਢੀਆਂ ਗਈਆਂ ਨੇ। ਪੀਅਨ ਦੀਆਂ ਇਹ ਪੋਸਟਾਂ ਨੇ ਅਤੇ ਜਨਰਲ ਕੈਟੇਗਰੀ ਦੇ ਵਿੱਚ ਤਰੇਹਠ, S C, S T, B C category ਦੇ ਅੱਠ ਅਤੇ ਐਕਸ ਸਰਵਿਸਮੈਨ ਦੇ ਜਿਹੜੀ ਕੈਟੇਗਰੀ ਦੇ ਚਾਰ ਇਹ ਜਿਹੜੀਆਂ ਵੈਕੈਂਸੀਜ਼ ਨੇ ਰੱਖਣੀਆਂ ਨੇ ਜਿਹੜੀਆਂ ਇਹਨਾਂ ਨੇ। ਅਤੇ ਔਨਲਾਈਨ ਤੁਸੀਂ ਅਪਲਾਈ ਕਰ ਸਕਦੇ ਆ ਜੀ ਚੌਦਾਂ ਸੱਤ ਪੱਚੀ ਤੋਂ ਅਤੇ ਚਾਰ ਅੱਠ ਦੋ ਹਜ਼ਾਰ ਪੱਚੀ ਦੇ ਵਿਚਕਾਰ ਜਿਹੜਾ ਆ ਅਪਲਾਈ ਕਰ ਸਕਦੇ ਆ। ਅਤੇ ਅੱਗੇ ਸਾਰਾ ਡਿਟੇਲ ਨੋਟੀਫਿਕੇਸ਼ਨ ਜਿਹੜਾ ਇੱਥੇ ਦਰਸਾਇਆ ਗਿਆ ਅਤੇ ਕਿੰਨੀਆਂ ਤਨਖਾਹਾਂ ਹੋਣਗੀਆਂ, ਕੀ ਕ੍ਰਾਈਟੇਰੀਆ ਹੋਏਗਾ, ਇਹ ਤਾਂ ਡਿਟੇਲ ਨੋਟੀਫਿਕੇਸ਼ਨ ਜਦੋਂ ਆਏਗਾ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਾਂਗੇ। ਅਤੇ ਇਹ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਆ ਜੇਕਰ ਤੁਸੀਂ ਇੱਛੁਕ ਹੋ, ਤੁਸੀਂ ਕਰਨਾ ਚਾਹੁੰਦੇ ਹੋ। ਸੋ ਇਹ ਹੈ ਜੀ ਕਹਾਣੀ ਪੈਨਸ਼ਨ ਦੀ ਵੀ ਅਤੇ ਪੋਸਟਾਂ ਦੀ ਵੀ। ਪੈਨਸ਼ਨ ਦੀ ਅੱਜ ਵੀ ਦੇਖ ਲੈਂਦੇ ਹਾਂ ਜੀ, ਉੱਨੀ ਤਰੀਕ ਅੱਜ ਹੋ ਚੱਲੀ ਆ ਅਤੇ ਵੈਸੇ ਅੱਜ ਆਸਾਰ ਸਾਡੇ ਵੱਲੋਂ ਤਾਂ ਜ਼ੀਰੋ ਹੀ ਲੱਗਦੇ ਆ ਕਿ ਅੱਜ ਵੀ ਜਾਰੀ ਹੋਏਗੀ। ਸੋ ਆਉਂਦੇ ਦਿਨਾਂ ਦੇ ਵਿੱਚ ਪੈਨਸ਼ਨਾਂ ਪੈਣ ਦੀ ਉਮੀਦ ਹੈਗੀ ਆ। ਛੋਟੇ ਜ਼ਿਲ੍ਹੇ ਹੋ ਸਕਦੇ ਨੇ ਪਹਿਲਾਂ ਕਵਰ ਹੋ ਜਾਣ, ਉਸ ਤੋਂ ਬਾਅਦ ਵੱਡੇ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਪੈਣ। ਲੁਧਿਆਣੇ ਤੋਂ ਸਾਨੂੰ ਕਾਫੀ ਮੈਸੇਜ ਆ ਰਹੇ ਆ, ਪੈਨਸ਼ਨ ਅਜੇ ਕਿਤੇ ਨਹੀਂ ਪਈ ਜੀ, ਸਿੱਧੀ ਜਿਹੀ ਗੱਲ ਹੈ, ਅਤੇ ਜਦੋਂ ਪਏਗੀ ਤੁਹਾਨੂੰ ਅਪਡੇਟ ਅਸੀਂ ਦੇ ਦਿਆਂਗੇ। ਧੰਨਵਾਦ ਜੀ। ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ, ਉਹ ਕਮੈਂਟ ਦੇ ਵਿੱਚ ਤੁਸੀਂ ਪੁੱਛ ਲੈਣਾ ਅਤੇ ਉਹਦੇ ਤੁਹਾਨੂੰ ਅਸੀਂ ਜਵਾਬ ਦਿਆਂਗੇ। ਅਤੇ ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।